ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਭਿੰਡਰਾਂਵਾਲਾ ਹਰਿਮੰਦਰ ਸਾਹਿਬ ਵਿੱਚ ਨੌਜਵਾਨਾਂ ਨੂੰ ਕਿਵੇਂ ਹਥਿਆਰ ਵੰਡਦਾ ਸੀ। ਦੋਸਤੋ, ਜਿਨ੍ਹਾਂ ਲੋਕਾਂ ਨੇ 1984 ਦੇ ਅੱਤਵਾਦ ਵਾਲਾ ਦੌਰ ਦੇਖਿਆ ਹੈ ਜਾਂ ਜਿਹੜੇ ਲੋਕਾਂ ਨੇ ਇਸ ਦੌਰ ਦਾ ਸੰਤਾਪ ਆਪਣੇ ਪਿੰਡੇ ਉੱਪਰ ਹੰਢਾਇਆ ਹੈ, ਉਹ ਲੋਕ ਇਸ ਸਮੇਂ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਉਹਨਾਂ ਦਿਨਾਂ ਵਿੱਚ ਬੰਦਾ ਜੇਕਰ ਸਵੇਰੇ ਆਪਣੇ ਕਿਸੇ ਕੰਮ ਧੰਦੇ ਵਾਸਤੇ ਘਰੋਂ ਨਿਕਲਦਾ ਸੀ, ਤਾਂ ਉਸ ਨੂੰ ਇਹ ਆਸ ਉਮੀਦ ਨਹੀਂ ਸੀ ਹੁੰਦੀ ਕਿ ਉਹ ਸਹੀ ਸਲਾਮਤ ਆਪਣੇ ਸ਼ਾਮ ਨੂੰ ਘਰ ਵਾਪਸ ਮੁੜ ਆਵੇਗਾ। ਜਦ ਸਵੇਰੇ ਵੇਲੇ ਅਖਬਾਰ ਦੇਖਦੇ ਸਾਂ, ਤਾਂ ਅਖਬਾਰ ਦੇ ਮੁੱਖ ਪੰਨੇ ਉੱਪਰ ਸੁਰਖੀਆਂ ਲਿਖੀਆਂ ਮਿਲਦੀਆਂ ਸਨ ਕਿ ਅੱਜ ਫਲਾਣੀ ਜਗ੍ਹਾ 30 ਆਦਮੀ ਬੱਸ ਵਿੱਚੋਂ ਉਤਾਰ ਕੇ ਗੋਲੀਆਂ ਮਾਰ ਕੇ ਮਾਰ ਦਿੱਤੇ ਹਨ। ਅੱਜ ਫਲਾਣੇ ਅਫਸਰ ਨੂੰ ਗੋਲੀਆਂ ਨਾਲ ਮਾਰ ਦਿੱਤਾ ਗਿਆ ਹੈ। ਅੱਜ ਫਲਾਣੀ ਬੈਂਕ ਵਿੱਚ ਇੰਨੇ ਕਰੋੜ ਰੁਪਈਆ ਲੁੱਟ ਲਿਆ ਗਿਆ ਹੈ। ਉਹਨਾਂ ਦਿਨਾਂ ਵਿੱਚ ਡਰ ਦਾ ਇੰਨਾ ਖੌਫ ਸੀ ਕਿ ਕੋਈ ਵੀ ਆਦਮੀ ਇਹੋ ਜਿਹੀਆਂ ਵਾਰਦਾਤਾਂ ਕਰਨ ਵਾਲੇ ਲੋਕਾਂ ਦੇ ਖਿਲਾਫ ਡਰਦਾ ਆਪਣਾ ਮੂੰਹ ਵੀ ਨਹੀਂ ਸੀ ਖੋਲ੍ਹਦਾ। ਜੇਕਰ ਕੋਈ ਮੂੰਹ ਖੋਲ੍ਹਦਾ ਵੀ ਸੀ, ਤਾਂ ਪਤਾ ਲੱਗਣ ਤੇ ਉਸ ਨੂੰ ਉਸੇ ਵਕਤ ਖਤਮ ਕਰ ਦਿੱਤਾ ਜਾਂਦਾ ਸੀ। ਪਿੰਡ ਤੋਂ ਬਾਹਰ-ਬਾਹਰ ਆਪਣੇ ਖੇਤਾਂ ਵਿੱਚ ਰਹਿ ਰਹੇ ਲੋਕਾਂ ਨੇ ਵੀ ਇਸ ਅੱਤਵਾਦ ਦੇ ਸੰਤਾਪ ਦਾ ਆਪਣੇ ਪਿੰਡੇ ਉੱਪਰੋਂ ਬਹੁਤ ਸੰਤਾਪ ਹੰਢਾਇਆ। ਉਹਨਾਂ ਲੋਕਾਂ ਨੇ ਆਪਣੀਆਂ ਇੱਜ਼ਤਾਂ ਵੀ ਲੁਟਵਾ ਲਈਆਂ, ਪਰ ਡਰ ਦਾ ਮਾਹੌਲ ਦੇਖ ਕੇ ਉਹਨਾਂ ਨੂੰ ਉਸ ਵਕਤ ਚੁੱਪ ਰਹਿਣਾ ਪਿਆ। ਅੱਜ ਜੇਕਰ ਕੋਈ ਆਦਮੀ ਇਹ ਕਹਿੰਦਾ ਹੈ ਕਿ 1984 ਦੇ ਸਮੇਂ ਜੋ ਲੋਕਾਂ ਦਾ ਨੁਕਸਾਨ ਹੋਇਆ ਹੈ, ਉਸ ਸਾਰੇ ਨੁਕਸਾਨ ਦਾ ਜ਼ਿੰਮੇਵਾਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੀ ਸੀ, ਤਾਂ ਉਸ ਦੇ ਸਮਰਥਕ ਇਹ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹ ਜੀ ਲੁਟੇਰੇ ਸਨ, ਜੋ ਆਪ ਲੁੱਟਾਂ ਖੋਹਾਂ ਕਰਕੇ ਜਾਂ ਕਤਲ ਕਰਕੇ ਭਿੰਡਰਾਂਵਾਲੇ ਦੇ ਸਿਰ ਮੜ੍ਹ ਦਿੰਦੇ ਸਨ। ਦੋਸਤੋ, ਅਸਲੀਅਤ ਇਹ ਹੈ ਕਿ ਉਸ ਵਕਤ ਹਰਿਮੰਦਰ ਸਾਹਿਬ ਵਿੱਚ ਬਾਹਰੋਂ ਬੋਰੇ ਭਰ ਭਰ ਕੇ ਅਸਲਾ ਆਉਂਦਾ ਸੀ, ਜਿਨ੍ਹਾਂ ਵਿੱਚ AK-47 ਅਤੇ ਹੋਰ ਕਈ ਮਾਰੂ ਹਥਿਆਰ ਵੀ ਆਉਂਦੇ ਸਨ, ਜੋ ਨੌਜਵਾਨਾਂ ਨੂੰ ਖੁੱਲ੍ਹੇਆਮ ਵੰਡੇ ਜਾਂਦੇ ਸਨ। ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਵਿਸਥਾਰ ਵਿੱਚ ਜਾਣਨ ਵਾਸਤੇ ਆਓ ਆਪਾਂ ਪਹਿਲਾਂ ਸਰਦਾਰ ਇੰਦਰ ਸਿੰਘ ਘੱਗਾ ਜੀ ਦੀ ਜ਼ਬਾਨੀ ਸੁਣ ਲੈਂਦੇ ਹਾਂ, ਜਿਨ੍ਹਾਂ ਨੇ ਸਾਰਾ ਸੀਨ ਆਪਣੀਆਂ ਅੱਖਾਂ ਨਾਲ ਦੇਖਿਆ ਸੀ।
ਕਰਨ ਦਾ ਕੋਸ਼ਿਸ਼ ਕਰਦੇ ਹੋ। ਤੁਸੀਂ ਇੱਕ ਸ਼ਬਦ ਵਰਤਿਆ ਵੀ ਜੰਗ ਦਾ ਅੱਡਾ ਦਰਬਾਰ ਸਾਹਿਬ ਨੂੰ ਬਣਾਇਆ।
ਹਾਂਜੀ।
ਜੰਗ ਦਾ ਅੱਡਾ ਬਣਾਇਆ ਜਾਂ ਸੰਤ ਰਹਿੰਦੇ ਉੱਥੇ ਸੀ?
ਜਿਹੜੇ ਉੱਥੇ ਹਥਿਆਰ ਆਉਂਦੇ ਸੀ, ਮੈਂ ਆਪ 30 ਮਾਰਚ 1984 ਨੂੰ ਬਠਿੰਡੇ ਮੈਂ ਨੌਕਰੀ ਕਰਦਾ ਸੀ ਉਦੋਂ, ਸਾਡੇ ਨਾਲ 50-60 ਸਿੱਖ ਉੱਥੋਂ ਬਠਿੰਡੇ ਤੋਂ ਭਾਈ ਹੋਰ ਸੀ ਨਾਲ, ਅਸੀਂ ਉੱਥੋਂ ਗੱਡੀਆਂ ਭਰ ਕੇ ਗਏ ਤੇ ਉਹ ਮੈਂ ਸਾਰਾ ਆਪ ਦੇਖ ਕੇ ਆਇਆ। ਸੁਬੇਗ ਸਿੰਘ ਨੇ ਸਾਡੇ ਮੂਹਰੇ ਬੋਰੇ ਦੇ ਬੋਰੇ ਖੋਲ੍ਹ ਕੇ ਢੇਰ ਲਵਾਤੇ ਹਥਿਆਰਾਂ ਦੇ ਕਿ ਆਹ ਪਿਸਤੌਲ, ਸਟੇਨ ਗੰਨਾਂ, AK-47 ਜਿੰਨੀਆਂ ਮਰਜ਼ੀ ਇੱਥੋਂ ਲੈ ਜਾਓ। ਤੇ ਕਈਆਂ ਨੇ ਫਿਰ ਪੁੱਛਿਆ ਵੀ ਚਲਾਉਣ ਤਾਂ ਜਾਣਦੇ ਨਹੀਂ। ਇੱਕ ਬੰਦੇ ਨੇ ਜਿਹੜੇ ਮੇਰੇ ਨਾਲ ਗਏ ਸੀ, ਉਹਨਾਂ ਨੇ ਕਹਿਤਾ, ਕਹਿੰਦੇ ਜੀ ਆਹ ਇੰਦਰ ਸਿੰਘ ਹੈ ਜਿਹੜਾ ਇਹ ਫੌਜ ਚੋਂ ਰਿਟਾਇਰ ਹੋਇਆ ਬੰਦਾ ਹੈ, ਇਹ ਜਾਣਦਾ ਹਥਿਆਰ ਚਲਾਉਣੇ। ਮੇਰੇ ਕੋਲੇ ਆ ਗਿਆ ਸੁਬੇਗ ਸਿੰਘ, ਕਹਿਣ ਲੱਗਾ ਇੰਦਰ ਸਿੰਘ ਤੂੰ ਇਹਨਾਂ ਨੂੰ ਟ੍ਰੇਨਿੰਗ ਦੇਣੀ ਹੈ। ਉਦੋਂ ਮੈਂ ਚੁੱਪ ਕਰਕੇ ਹੱਥ ਜੋੜ ਤੇ ਮੈਂ ਕਿਹਾ ਠੀਕ ਹੈ ਜੀ, ਪਰ ਮੈਂ ਨਾ ਹਥਿਆਰ ਲੈ ਕੇ ਆਇਆ ਨਾ ਕਿਸੇ ਨੂੰ ਟ੍ਰੇਨਿੰਗ ਦਿੱਤੀ। ਉੱਥੋਂ ਜਿਹੜੇ ਹਥਿਆਰਾਂ ਦੇ ਢੇਰਾਂ ਦੇ ਢੇਰ ਆਉਂਦੇ ਸੀ ਉਹ ਕੌਣ ਦਿੰਦਾ ਸੀ, ਤੇ ਉਹ ਜਿਹੜੇ ਅੰਦਰੋਂ ਵੰਡਦੇ ਸੀ ਜਿਹਨਾਂ ਦਾ ਕੋਈ ਰਿਕਾਰਡ ਨਹੀਂ ਹੈ, ਮੁੰਡੇ ਕੌਣ ਹਥਿਆਰ ਲੈ ਕੇ ਜਾਂਦੇ ਨੇ, ਉਹ ਕੀ ਕਰਨਗੇ, ਇਹਨਾਂ ਦਾ ਰਿਜ਼ਲਟ ਕੀ ਨਿਕਲੂਗਾ, ਉਹ ਸਾਰਾ ਕੁਝ ਭਿੰਡਰਾਂ ਵਾਲਾ ਅੰਦਰੋਂ ਕਰ ਰਿਹਾ ਸੀ। ਕਿਉਂ ਕਰ ਰਿਹਾ ਸੀ ਉਹ?
ਸੁਬੇਗ ਸਿੰਘ ਉਦੋਂ ਪਹਿਲਾਂ ਹੀ ਸੰਤਾਂ ਨਾਲ ਸੀ?
ਉਦੋਂ ਨਾਲ ਹੀ ਚੱਲ ਰਿਹਾ ਸੀ, ਹਥਿਆਰ ਦਿੱਤੇ ਹੀ ਉਹਨੇ ਨੇ ਸਾਰੇ ਲੈ ਕੇ ਇਹਨਾਂ ਨੂੰ, ਟਰੱਕਾਂ ਦੇ ਟਰੱਕ ਭਰ ਕੇ ਉੱਥੇ ਹਥਿਆਰ।
ਬਾਅਦ ਦੇ ਵਿੱਚ ਕਿਹਾ ਜਾਂਦਾ ਹੈਗਾ ਜਿਹੜੀ ਇਤਿਹਾਸ 'ਚ ਟਿੱਪਣੀ ਹੋ ਰਹੀ,
ਮਗਰੋਂ ਜੋ ਮਰਜ਼ੀ ਗੱਪਾਂ ਮਾਰੀ ਜਾਣ, ਹੁਣ ਤਾਂ ਇੱਥੋਂ ਤੱਕ ਵੀ ਝੂਠ ਮਾਰ ਰਹੇ ਨੇ। ਕੋਈ ਕਹਿੰਦਾ ਜਰਨੈਲ ਸਿੰਘ 21 ਸਾਲ ਉੱਥੋਂ ਭੱਜਿਆ ਰਿਹਾ, ਤੇ ਫਿਰ ਦੂਜੇ ਨਵੇਂ ਖੜੇ ਹੁੰਦੇ ਨੇ, ਉਹਦੇ ਜੀ ਉੱਥੇ 16 ਗੋਲੀਆਂ ਲੱਗੀਆਂ। ਦੂਜਾ ਖੜਾ ਹੁੰਦਾ ਕਹਿੰਦਾ ਨਹੀਂ ਜੀ ਉੱਥੇ 32 ਗੋਲੀਆਂ ਲੱਗੀਆਂ। ਆਹ ਪਿੱਛੇ ਜੇ ਸਿਮਰਜੀਤ ਸਿੰਘ ਮਾਨ ਨੇ ਰੋਡੇ ਪਿੰਡ ਦੇ ਵਿੱਚ ਬੋਲੇ ਸੀ, ਕਹਿੰਦਾ ਨਹੀਂ ਜੀ 72 ਗੋਲੀਆਂ ਲੱਗੀਆਂ ਉਹਦੇ। ਇਹ ਤਾਂ ਕੁਫਰ ਤੇ ਕੁਫਰ, ਸਾਡੇ ਲੋਕ ਪ੍ਰਚਾਰਕ, ਧਰਮ ਪ੍ਰਚਾਰਕ ਵੀ ਤੇ ਰਾਜਨੀਤਿਕ ਲੀਡਰ ਵੀ ਰੋਜ਼ ਝੂਠ ਬੋਲੀ ਜਾਂਦੇ ਨੇ।
ਤੁਹਾਡਾ ਕਹਿਣ ਦਾ ਮਤਲਬ ਕੀ ਹੈ ਵੀ ਸਰਕਾਰ ਸ਼ਹਿ ਦੇ ਰਹੀ ਸੀ?
ਜਿਹੜੇ ਇੰਨੇ ਹਥਿਆਰ ਮੈਂ ਆਪ ਖੁਦ ਦੇਖੇ ਨੇ ਤੇ ਲੋਕਾਂ ਨੂੰ ਲਿਜਾਂਦੇ ਦੇਖਿਆ, ਤੇ ਜਿਹੜੇ ਥਾਂ ਥਾਂ ਤੇ ਗੋਲੀਆਂ ਚਲਾਉਂਦੇ ਸੀ ਮੁੰਡੇ ਬਿਨਾਂ ਕਿਸੇ ਕਾਰਨ ਤੋਂ, ਉਹ ਹਥਿਆਰ ਕਿੱਥੋਂ ਆਉਂਦੇ ਸੀ? AK-47, stain gun ਅਤੇ ਉਹ ਜਿਹੜੇ ਮਹਿੰਗੇ ਪਿਸਟਲ, ਉਹ ਕਿਸੇ ਨੂੰ ਭਾਰਤ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਰੱਖਣ ਦੀ ਇਜਾਜ਼ਤ ਨਹੀਂ ਹੈ। ਉੱਥੇ ਬਿਨਾਂ ਲਾਇਸੈਂਸਾਂ ਤੋਂ ਸਾਰੇ ਹਥਿਆਰ ਚੁੱਕੀ ਜਾਂਦੇ ਸੀ।
ਮੈਂ ਤੁਹਾਡੀ ਗੱਲ ਨੂੰ ਨਕਾਰਦਾ ਗਾ ਕਿਉਂਕਿ ਤੁਹਾਡੇ ਕੋਲ ਮੈਨੂੰ ਨਹੀਂ ਪਤਾ ਤੁਸੀਂ ਸੱਚ ਬੋਲ ਰਹੇ ਹੋ ਜਾਂ ਝੂਠ ਬੋਲ ਰਹੇ ਹੋ। ਤਕਰੀਬਨ ਜੋ ਇਤਿਹਾਸ ਅਸੀਂ ਪੜ੍ਹਿਆ, ਜੋ ਅਸੀਂ ਸੁਣਿਆ ਹੈਗਾ, ਉਹਦੇ ਅਕੋਰਡਿੰਗ ਤਾਂ ਮੈਨੂੰ ਲੱਗਦਾ ਤੁਸੀਂ ਸਾਰੀਆਂ ਗੱਲਾਂ ਝੂਠ ਹੀ ਕਰ ਰਹੇ ਹੋ। ਤੁਹਾਡੇ ਕੋਲੇ ਕੋਈ ਪੁਖਤਾ ਸਬੂਤ ਹੈਗੇ ਇਹਨਾਂ ਗੱਲਾਂ ਦੇ ਵੀ ਹਾਂ ਮੈਂ ਉਸ ਸਮੇਂ ਉਦੋਂ ਮੌਜੂਦ ਸੀਗਾ ਮਾਰਚ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ, ਜਾਂ ਸੁਬੇਗ ਸਿੰਘ ਹਥਿਆਰ ਦੇ ਰਿਹਾ ਸੀ, ਜਾਂ ਹੋਰ ਉੱਥੇ ਕੌਣ ਵਿਅਕਤੀ ਸੀਗੇ?
ਮੈਂ ਆਪਣੀਆਂ ਸਾਰੀਆਂ ਕਿਤਾਬਾਂ 'ਚ ਇਹ ਮੈਟਰ ਬਕਾਇਦਾ ਪਾਇਆ ਹੋਇਆ ਹੈ। ਉਦੋਂ ਅੱਜ ਵਾਂਗੂ ਕੋਈ ਸੋਸ਼ਲ ਮੀਡੀਆ ਤਾਂ ਹੈ ਨਹੀਂ ਸੀ ਕਿ ਮੈਂ ਵੀਡੀਓ ਬਣਾ ਬਣਾ ਕੇ ਫਟਾਫਟ ਲੈ ਆਉਂਦਾ ਹੈ, ਜਾਂ ਨਾ ਸਾਡੇ ਕੋਲੇ ਸਾਧਨ ਹੈ ਹੀ ਨਹੀਂ ਸੀ। ਪਰ ਇਹ ਮੈਂ ਬਕਾਇਦਾ ਕਿੰਨੇ ਸਾਲਾਂ ਤੋਂ ਜਦੋਂ ਤੋਂ ਕਿਤਾਬਾਂ ਲਿਖਦਾ ਰਿਹਾ ਤੇ ਜਦੋਂ ਤੋਂ ਸਟੇਜਾਂ ਤੇ ਬੋਲਦਾ ਰਿਹਾ, 1984 'ਚ ਇਸੇ ਕਾਰਨ ਕਰਕੇ ਮੈਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ ਕਿ ਅੰਮ੍ਰਿਤਸਰ ਭਾਈ ਜਰਨੈਲ ਸਿੰਘ ਨੂੰ ਮਿਲ ਕੇ ਆਇਆ ਇਹ। ਜੇ ਕਿਤੇ ਉਹਨਾਂ ਦਾ ਟਕਸਾਲ ਵਾਲਿਆਂ ਦਾ ਕੋਈ ਰਿਕਾਰਡ ਹੋਵੇ ਤਾਂ ਉਸ ਰਿਕਾਰਡ ਚੋਂ ਕਢਾਇਆ ਜਾ ਸਕਦਾ ਹੈ। ਮੈਂ ਭਾਈ ਜਰਨੈਲ ਸਿੰਘ ਦੇ ਆਹਮਣੇ ਸਾਹਮਣੇ ਖੜਾ ਹੋ ਕੇ ਸਵਾਲ ਜਵਾਬ ਕੀਤੇ ਨੇ ਭਰੇ ਇਕੱਠ ਦੇ ਵਿੱਚ। ਕੁਝ ਕੁ ਤਾਂ ਗੱਲਾਂ ਇਹੋ ਜਿਹੀਆਂ ਸੀ, ਆਪਾਂ ਇੱਥੇ ਵਿਸਤਾਰ ਹੋ ਜਾਊਗਾ, ਨਹੀਂ ਜਾਵਾਂਗੇ। ਉਹ ਇਹੋ ਜਿਹੀਆਂ ਸੀ, ਉਹ ਉੱਤਰ ਹੋ ਗਿਆ, ਮੇਰੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ। ਮੈਂ ਇਹ ਵੀ ਨੁਕਤਾ ਬਕਾਇਦਾ ਆਪਣੀ ਕਿਤਾਬ 'ਚ ਪਾਇਆ ਹੋਇਆ ਹੈ।
ਇਹ ਕਦੋਂ ਕਦੋਂ ਹੋਈ ਇਹ ਗੱਲ?
ਉਹ ਵੀ 1984 30 ਮਾਰਚ।
30 ਮਾਰਚ ਨੂੰ। ਤੇ ਤੁਹਾਨੂੰ ਗ੍ਰਿਫਤਾਰ ਕਦੋਂ ਕੀਤਾ ਗਿਆ?
1984 6 ਜੂਨ ਨੂੰ ਮੈਨੂੰ ਗ੍ਰਿਫਤਾਰ ਕਰ ਲਿਆ।
6 ਜੂਨ ਨੂੰ ਤੁਹਾਨੂੰ ਕੀਤਾ ਗਿਆ, ਜਦੋਂ ਇਹ ਸਾਰੀ ਘਟਨਾ ਹੋਈ।
ਸਾਰੀ ਘਟਨਾ ਵਾਪਰੀ ਜਦੋਂ।
ਤੇ ਕਿਸ ਕਿਸ ਜਗ੍ਹਾ ਤੇ ਗ੍ਰਿਫਤਾਰ ਕੀਤਾ?
ਮੈਨੂੰ ਗੋਨਿਆਣਾ ਮੰਡੀ ਮੈਂ ਪ੍ਰਚਾਰ ਵਾਸਤੇ ਬੋਲਣ ਵਾਸਤੇ ਗਿਆ ਸੀ, ਉੱਥੇ ਮੈਨੂੰ ਗ੍ਰਿਫਤਾਰ ਕਰ ਲਿਆ ਤੇ 4-5 ਦਿਨ ਗੋਨਿਆਣਾ ਥਾਣੇ ਦੇ ਵਿੱਚ ਰੱਖਿਆ। ਬਾਅਦ ਦੇ ਵਿੱਚ CIA staff ਬਠਿੰਡੇ ਭੇਜਤਾ।
ਜੂਨ ਦੇ ਵਿੱਚ ਪ੍ਰਚਾਰ ਹੁੰਦਾ ਸੀ?
ਜੂਨ ਦੇ ਵਿੱਚ ਆਈ ਜਾਂਦੇ ਸੀ ਕਥਾ ਵਾਸਤੇ ਤਾਂ।
ਨਹੀਂ, ਜਦੋਂ ਦਰਬਾਰ ਸਾਹਿਬ ਦੇ ਵਿੱਚ ਇਹ ਘਟਨਾ ਘਟੀ ਜਾਂ ਹੋਰ, ਉਦੋਂ ਫਿਰ ਪ੍ਰਚਾਰ ਹੋਇਆ?
ਕਿਹੜੀ ਘਟਨਾ ਘਟੀ?
ਦਰਬਾਰ ਸਾਹਿਬ ਤੇ ਜਿਹੜਾ ਅਟੈਕ ਦੀ ਘਟਨਾ ਹੋਈ।
ਉਹ ਦਰਬਾਰ ਸਾਹਿਬ ਤਾਂ ਬੰਦ ਹੋ ਗਿਆ, ਪਰ ਜਿਹੜਾ ਮੈਂ ਗੱਲ ਕਰ ਰਿਹਾ ਤਾਂ ਗੋਨਿਆਣੇ ਦੀ ਮੈਂ ਕਰ ਰਿਹਾ ਨਾ ਵੀ ਉੱਥੇ ਮੈਂ ਪ੍ਰਚਾਰ ਵਾਸਤੇ ਗਿਆ ਸੀ।
ਨਹੀਂ।
ਦੋਸਤੋ, ਤੁਸੀਂ ਸਰਦਾਰ ਇੰਦਰ ਸਿੰਘ ਘੱਗਾ ਜੀ ਨੂੰ ਸੁਣਿਆ, ਜਿਸ ਵਿੱਚ ਉਹਨਾਂ ਨੇ ਸਾਰੀ ਗੱਲ ਖੁੱਲ੍ਹ ਕੇ ਦੱਸ ਦਿੱਤੀ ਹੈ ਕਿ ਕਿਵੇਂ ਨੌਜਵਾਨਾਂ ਦੇ ਹੱਥਾਂ ਵਿੱਚ AK-47 ਵਰਗੇ ਮਾਰੂ ਹਥਿਆਰ ਫੜਾਏ ਜਾਂਦੇ ਸਨ। ਹੁਣ ਜਿਹੜੇ ਲੋਕ ਅਜੇ ਵੀ ਇਹ ਕਹਿ ਰਹੇ ਹਨ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕੌਮ ਦੇ ਰਖਵਾਲੇ ਸਨ, ਤਾਂ ਕੀ ਇਸ ਤਰ੍ਹਾਂ ਨੌਜਵਾਨਾਂ ਦੇ ਹੱਥਾਂ ਵਿੱਚ ਹਥਿਆਰ ਫੜਾ ਕੇ ਲੁੱਟਾਂ ਖੋਹਾਂ ਜਾਂ ਮਾਰ ਮਰਾਈ ਵਾਲੇ ਕੰਮ ਕਰਵਾ ਕੇ ਸਾਡੀ ਕੌਮ ਤਰੱਕੀ ਕਰ ਸਕਦੀ ਹੈ? ਕੀ ਸਾਡੇ ਗੁਰੂਆਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਸਨ? ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਲੜਕੀ ਬੀਬੀ ਵੀਰੋ ਦਾ ਜਦ ਵਿਆਹ ਰੱਖਿਆ ਹੋਇਆ ਸੀ, ਉਹਨਾਂ ਦੀ ਉਸ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸਨ, ਤਾਂ ਜਦ ਸਾਡੇ ਛੇਵੇਂ ਪਾਤਸ਼ਾਹ ਜੀ ਨੂੰ ਇਹ ਪਤਾ ਲੱਗਿਆ ਕਿ ਮੁਗਲ ਲੜਾਈ ਵਾਸਤੇ ਚੜ੍ਹਾਈ ਕਰਕੇ ਆ ਰਹੇ ਹਨ, ਤਾਂ ਉਹਨਾਂ ਨੇ ਰਾਤੋਂ ਰਾਤ ਹਰਿਮੰਦਰ ਸਾਹਿਬ ਖਾਲੀ ਕਰਕੇ ਦੂਰ ਝਬਾਲ ਪਿੰਡ ਉਹ ਚਲੇ ਗਏ ਸਨ। ਸਾਡੇ ਗੁਰੂ ਸਾਹਿਬ ਨੇ ਜੰਗਲਾਂ ਵਿੱਚ ਜਾ ਕੇ ਮੁਗਲਾਂ ਨਾਲ ਲੜਾਈ ਕੀਤੀ ਅਤੇ ਜਿੱਤ ਪ੍ਰਾਪਤ ਕੀਤੀ। ਉਹਨਾਂ ਨੂੰ ਪਤਾ ਸੀ ਕਿ ਜੇਕਰ ਲੜਾਈ ਇਸ ਜਗ੍ਹਾ 'ਤੇ ਕੀਤੀ ਤਾਂ ਆਮ ਜਨਤਾ ਦਾ ਬਹੁਤ ਨੁਕਸਾਨ ਹੋ ਸਕਦਾ ਹੈ, ਪਰ ਸੰਤ ਜਰਨੈਲ ਸਿੰਘ ਜੀ ਨੇ ਜੰਗ ਦੇ ਮੈਦਾਨ ਨੂੰ ਹਰਿਮੰਦਰ ਸਾਹਿਬ ਨੂੰ ਹੀ ਬਣਾ ਲਿਆ ਸੀ। ਕੀ ਉਹਨਾਂ ਨੂੰ ਪਤਾ ਨਹੀਂ ਸੀ ਕਿ ਇੱਥੇ ਲੜਾਈ ਕਰਨ ਨਾਲ ਆਮ ਜਨਤਾ ਦੇ ਨੁਕਸਾਨ ਦੇ ਨਾਲ ਨਾਲ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ? ਇੰਨਾ ਭਾਰੀ ਨੁਕਸਾਨ ਹੋ ਜਾਣ ਦੇ ਬਾਵਜੂਦ ਵੀ ਇਹ ਕਹਿਣਾ ਕਿ ਅਸੀਂ ਦਸਵੇਂ ਪਾਤਸ਼ਾਹ ਜੀ ਦੇ ਵਾਰਸ ਹਾਂ, ਅਸੀਂ ਸਾਡੇ ਗੁਰੂਆਂ ਦੇ ਵਾਰਸ ਹਾਂ।
ਨੌਜਵਾਨਾਂ ਦੇ ਹੱਥਾਂ ਵਿੱਚ ਹਥਿਆਰ ਫੜਾ ਕੇ ਤੇ ਮਾਰ ਧਾੜ ਕਰਕੇ ਅੱਜ ਤੱਕ ਕਿਸੇ ਵੀ ਕੌਮ ਨੇ ਤਰੱਕੀ ਨਹੀਂ ਕੀਤੀ। ਕੀ ਕੈਨੇਡਾ, ਅਮਰੀਕਾ ਜਾਂ ਜਾਪਾਨ ਵਰਗੇ ਦੇਸ਼ਾਂ ਨੇ ਮਾਰ ਧਾੜ ਕਰਕੇ ਤਰੱਕੀ ਕੀਤੀ ਹੈ? ਜਿੰਨਾ ਚਿਰ ਸਾਡੇ ਲੋਕਾਂ ਦੀ ਸੋਚ ਸਾਰਥਕ ਨਹੀਂ ਹੁੰਦੀ, ਓਨਾ ਚਿਰ ਅਸੀਂ ਤਰੱਕੀ ਨਹੀਂ ਕਰ ਸਕਦੇ। ਪਰ ਸਾਡੀ ਸਿੱਖਾਂ ਦੀ ਆਦਤ ਬਣ ਚੁੱਕੀ ਹੈ ਕਿ ਅਸੀਂ ਹੋਸ਼ ਤੋਂ ਕੰਮ ਲੈਣ ਦੀ ਬਜਾਏ ਜੋਸ਼ ਤੋਂ ਕੰਮ ਲੈਂਦੇ ਹਾਂ। ਅਸੀਂ ਲੋਕ ਗਲਤ ਆਦਮੀ ਨੂੰ ਗਲਤ ਕਹਿਣ ਦੀ ਬਜਾਏ ਉਸਨੂੰ ਹੀਰੋ ਬਣਾ ਕੇ ਪੇਸ਼ ਕਰਦੇ ਹਾਂ। ਇਹੀ ਕਾਰਨ ਹੈ ਕਿ ਪੰਜਾਬ ਤਰੱਕੀ ਕਰਨ ਦੀ ਬਜਾਏ ਦਿਨੋਂ ਦਿਨ ਨਿਘਾਰ ਵੱਲ ਜਾ ਰਿਹਾ ਹੈ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੀਆਂ ਇਹ ਗੱਲਾਂ ਚੰਗੀਆਂ ਲੱਗੀਆਂ ਹੋਣ। ਜੇਕਰ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ subscribe ਕਰੋ, ਮੇਰੀ ਵੀਡੀਓ ਨੂੰ ਪਸੰਦ ਕਰੋ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।